ਜੋ ਇਹ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਕਮਿਸ਼ਨਰੇਟ ਲੁਧਿਆਣਾ ਵੱਲੋਂ ਜੋ ਕੱਲ੍ਹ N D P S act ਦੇ ਅਧੀਨ ਕਾਰਵਾਈ ਕਰਦੇ ਹੋਏ ਅਤੇ C A staff inspector Kulwant Singh ਵੱਲੋਂ ਦੋਸ਼ੀ ਜਸ਼ਨਪ੍ਰੀਤ ਸਿੰਘ ਉਰਫ ਨੰਨੂ ਏਲੀਅਸ ਜਸਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਇੱਕ ਕਿਲੋ ਸਤਾਰਾਂ ਗ੍ਰਾਮ ਹੈਰੋਇਨ ਅਤੇ ਇੱਕ ਬੱਤੀ ਬੋਰ ਪਿਸਟਲ, ਤਿੰਨ ਰੌਂਦ, ਇੱਕ ਬੱਤੀ ਬੋਰ ਅਤੇ ਇੱਕ ਖੋਲ ਬੱਤੀ ਬੋਰ ਬਰਾਮਦ ਹੋਏ ਨੇ, ਜਿਸ 'ਤੇ ਮੁਕੱਦਮਾ ਨੰਬਰ ਚੌਂਹਠ ਦਰਜ ਰਜਿਸਟਰ ਕੀਤਾ ਗਿਆ ਅੰਡਰ ਸੈਕਸ਼ਨ ਇੱਕੀ ਸੀ ਇਕਾਹਠ ਪਲੱਸ ਪਚਾਸੀ ਅਤੇ ਪੱਚੀ ਆਰਮ ਐਕਟ ਅਧੀਨ, ਅਤੇ ਇਸ 'ਤੇ ਗ੍ਰਿਫਤਾਰੀ ਇਸ ਨੂੰ ਗ੍ਰਿਫਤਾਰ ਕਰਕੇ ਅਤੇ ਇਸ 'ਤੇ ਅੱਗੇ ਪੇਸ਼ ਅਦਾਲਤ ਕੀਤਾ ਜਾਊਗਾ।
ਸਰ, ਇਹ 'ਤੇ ਪਹਿਲਾਂ ਵੀ ਕੋਈ ਮੁ- ਮੁਕੱਦਮੇ ਦਰਜ ਹੈਗੇ ਨੇ?
ਉਹ ਮ- ਜਿਹੜੇ ਹੈਗੇ ਨੇ, ਇਹਦੇ 'ਤੇ ਪਹਿਲਾਂ ਮੁਕੱਦਮਾ ਨੰਬਰ ਬਾਰਾਂ ਜਿਹੜਾ ਤਿੰਨ ਸੌ ਨੜਿਨਵੇਂ ਚਾਰ ਸੌ ਦੋ ਦਾ ਹੈਗਾ ਪਹਿਲਾਂ, ਤੇ ਹੋਰ ਵੀ ਇਹਦੇ ਬਾਰੇ ਚੈੱਕ ਕੀਤਾ ਜਾ ਰਿਹਾ ਅਤੇ ਇਹਦੇ ਫਾਰਵਰਡ ਲਿੰਕ ਅਤੇ ਬੈਕਵਰਡ ਲਿੰਕ ਚੈੱਕ ਚੈੱਕ ਕੀਤੇ ਜਾ ਰਹੇ ਨੇ ਅਤੇ ਕਿੱਥੋਂ ਲੈ ਕੇ ਆਉਂਦਾ ਸੀ, ਕਿਹਨਾਂ ਕਿਹਨਾਂ ਨੂੰ ਦਿੰਦਾ ਸੀ। ਇਹਦੇ ਬੈਕਵਰਡ ਅਤੇ ਫਾਰਵਰਡ ਲਿੰਕ ਦੇ ਆਧਾਰ 'ਤੇ ਜਿਹੜੀ ਅੱਗੇ ਵੀ ਕਾਰਵਾਈ ਕੀਤੀ ਜਾਊਗੀ ਅਤੇ ਬਾਕੀ ਇਹਨੂੰ ਪਰਚਾ ਦਰਜ ਕਰਕੇ ਇਨਵੈਸਟੀਗੇਟ ਕਰ ਰਹੇ ਹਾਂ। ਹੁਣ ਰਿਮਾਂਡ ਲਵਾਂਗੇ, ਰਿਮਾਂਡ ਲੈਣ ਤੋਂ ਬਾਅਦ ਇੱਥੇ ਅਗਲੇਰੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਜਿਹੜੀ ਇਹ ਚਿੱਟੇ ਦੀ ਕਿੰਨੀ ਕੁ ਇੰਟਰਨੈਸ਼ਨਲ ਲੈਵਲ 'ਤੇ ਕਿੰਨੀ ਕੁ ਇਹਦੀ ਅਮਾਉਂਟ ਹੈਗੀ ਹੈ, ਕਿੰਨੀ ਰਕਮ ਹੈਗੀ, ਕੋਈ ਆਈਡੀਆ ਵਗੈਰਾ?
ਅਮਾਊਂਟ ਦੇ ਬਾਰੇ ਮੈਂ ਇਹਦੇ ਬਾਰੇ ਨਹੀਂ ਅਸੀਂ ਕਰਾਂਗੇ। ਅਮਾਊਂਟ ਤਾਂ ਜੋ ਹੈਗੀ ਆ, ਤੁਹਾਨੂੰ ਇਹ ਵਜ਼ਨ ਦੱਸਤਾ ਵੀ ਇੰਨਾ ਵਜ਼ਨ ਹੈ, ਅਤੇ ਬਾਕੀ ਜੋ ਵੀ ਹੈਗਾ, ਮੇਨ ਤਾਂ ਜਿਹੜੀ ਇਹ ਹੈਗਾ ਵੀ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ, ਉਹਦੇ ਅਧੀਨ ਸਾਡੀ ਜਿਹੜੀ ਕਾਰਵਾਈ ਚੱਲਦੀ ਹੈ। ਇਹਦੇ 'ਚ ਮੇਨ ਜਿਹੜੀ ਸਾਡੇ ਲਈ ਹੈਗੇ ਨੇ ਵੀ ਕਿੱਥੋਂ ਲੈ ਕੇ ਆਉਂਦਾ ਅਤੇ ਕਿੱਥੇ ਕਿੱਥੇ ਦਿੰਦਾ, ਕਿਹੜੇ ਕਿਹੜੇ ਇਹਨੂੰ ਕੰਜ਼ਿਊਮ ਕਰਦੇ ਨੇ, ਉਹਨਾਂ ਨੂੰ ਟਰੇਸ ਕਰਨਾ ਅਤੇ ਉਹਨਾਂ ਨੂੰ ਮੁੱਖ ਧਾਰਾ 'ਚ ਲਿਆਉਣਾ।